ਪਰਿਵਾਰ ਦੇ ਸਾਰੇ ਮੈਂਬਰ ਬਾਹਰ ਚੱਲੇ ਨੇ, ਤਾਂ ਕਰਕੇ ਮਾਲਕ ਨੇ ਆਪਦੀ ਜਿਹੜੀ ਕੋਠੀ ਆਹ ਵੇਚਣੀ ਹੈ ਤੇ ਕੋਠੀ ਪੂਰੀ ਖੁੱਲੀ ਡੁੱਲੀ ਬਣੀ ਹੋਈ ਹੈ ਤੇ ਰਜਿਸਟਰੀ ਵਾਲੀ ਜਗ੍ਹਾ 'ਚ ਬਣੀ ਹੋਈ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਚੈਨਲ ਤੇ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਕਰਦੇ ਹਾਂ। ਤੁਸੀਂ ਕੀ ਕਰਨਾ, ਜਿਹੜੀ ਕੋਠੀ ਤੁਸੀਂ ਵੇਚਣੀ ਹੈ, ਘਰ ਵੇਚਣਾ, ਮਕਾਨ ਵੇਚਣਾ, ਕਿਸੇ ਵੀ ਏਰੀਆ 'ਚ ਵੇਚਣਾ, ਆਪਣੇ ਕੋਲ ਇੱਕ ਤਾਂ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆ ਕੁਛ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ। ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ, 7380 ਪੂਰਾ 26173। ਜਿਹੜੀ ਕੋਠੀ ਦੀ ਜਗ੍ਹਾ ਉਹ ਆਪਾਂ ਨੂੰ ਕਾਫੀ ਜ਼ਿਆਦਾ ਮਿਲ ਜੂਗੀ। ਤੇ ਤੁਸੀਂ ਕਹਿੰਦੇ ਸੀਗੇ ਕਮੈਂਟਾਂ 'ਚ ਵੀ ਸਾਨੂੰ ਖੁੱਲੀ ਡੁੱਲੀ ਕੋਠੀ ਚਾਹੀਦੀ ਹੈ ਤੇ ਲੋਕੇਸ਼ਨ ਵਧੀਆ ਤੇ ਚਾਹੀਦੀ ਹੈ। ਬਾਕੀ ਬਾਹਰਲੀ ਸਾਈਡ ਤੋਂ ਲੋਕੇਸ਼ਨ ਤੁਸੀਂ ਚੈੱਕ ਕਰ ਹੀ ਲਈ, ਵਧੀਆ ਲੋਕੇਸ਼ਨ ਤੇ ਕੋਠੀ ਆਪਾਂ ਨੂੰ ਮਿਲੂਗੀ। ਬਾਕੀ ਜਗ੍ਹਾ ਬਹੁਤ ਡਬਲ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਟੋਟਲ ਜਗ੍ਹਾ ਦੀ ਗੱਲ ਕਰੀਏ ਤਾਂ 8 ਵਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਸਾਰੀ ਕੋਠੀ ਜਿਹੜੀ ਇਹਨਾਂ ਨੇ ਹੈਗੀ ਆ ਤਿਆਰ ਕਰਵਾਈ ਹੋਈ ਹੈ। ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਨਹੀਂ ਮਿਲਣੀ। ਬਾਕੀ ਜਦੋਂ ਆਪਾਂ ਅੰਦਰ ਚੱਲਾਂਗੇ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਤੇ ਆਪਾਂ ਅੰਦਰ ਚੱਲਦੇ ਹਾਂ। ਬਾਕੀ ਉੱਪਰੋਂ ਦੇਖ ਲਓ ਜੀ, ਬਾਹਰੋਂ ਦੇਖ ਲਿਆ ਹੋਊਗਾ ਸਾਰਾ ਕੁਝ। ਤੇ ਅੰਦਰ ਆਪਾਂ ਜਦੋਂ ਚੱਲਾਂਗੇ, ਪਹਿਲਾਂ ਤਾਂ ਆਪਾਂ ਨੂੰ ਇੱਕ ਬਰਾਂਡਾ ਮਿਲ ਜੂਗਾ ਜੀ ਤੇ ਸਾਹਮਣੇ ਬੈੱਡਰੂਮਸ ਬਣੇ ਹੋਏ ਨੇ, ਇੱਕ ਪਾਸੇ ਆਪਾਂ ਨੂੰ ਕਿਚਨ ਮਿਲ ਜੂਗਾ। ਤੇ ਸਾਰਾ ਕੁਝ ਜਿਹੜਾ ਕੁਝ ਵੀ ਆਪਾਂ ਨੂੰ ਮਿਲੂਗਾ, ਸਾਰਾ ਕੁਝ ਮਤਲਬ ਕਿ ਪੂਰਾ ਖੁੱਲਾ ਡੁੱਲਾ ਮਿਲੂਗਾ ਜੀ। ਕੋਈ ਐਦਾਂ ਨਹੀਂ ਭੀੜ ਭੜੱਕਾ ਜਿਹਾ ਆਪਾਂ ਨੂੰ ਮਿਲੂਗਾ, ਪੂਰੀ ਖੁੱਲੀ ਡੁੱਲੀ ਜਗ੍ਹਾ ਤੇ ਵਧੀਆ ਇਹਨਾਂ ਨੇ ਕੋਠੀ ਖੁੱਲੀ ਡੁੱਲੀ ਬਣਾ ਰੱਖੀ ਹੈ। ਪਹਿਲਾਂ ਤੁਸੀਂ ਆਹ ਕਿਚਨ ਦੇਖ ਲਓ, ਵਧੀਆ ਰਸੋਈ ਇਹਨਾਂ ਨੇ ਬਣਾਈ ਹੋਈ ਹੈ ਤੇ ਇਹਨਾਂ ਨੇ ਵੀਡੀਓ ਵੀ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਆ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਆਹ ਕੋਠੀ ਤੁਹਾਨੂੰ ਪਸੰਦ ਆ ਰਹੀ ਹੈ ਜੀ, ਤਾਂ ਵੀਡੀਓ ਨੂੰ ਨਾਲ ਦੀ ਨਾਲ ਲਾਈਕ ਸਾਰੇ ਜ਼ਰੂਰ ਕਰ ਦਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦੱਬਦੇ ਜਾਇਓ ਜੀ। ਬਾਕੀ ਆਹ ਕਮਰਾ ਦੇਖ ਲਓ, ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਮਿਲ ਜੂਗਾ। ਤੇ ਆਹ ਜਿਹੜਾ ਕਮਰਾ ਇਹਦੇ ਨਾਲ ਇੱਕ ਗੇਟ ਹੈ, ਬਾਹਰਲੀ ਸਾਈਡ ਤੋਂ ਆਪਾਂ ਦੇਖਿਆ ਸੀਗਾ ਬੰਦ ਪਿਆ ਸੀਗਾ, ਆਪਾਂ ਨੂੰ ਆਹ ਵੱਡਾ ਬੈੱਡਰੂਮ ਪੂਰਾ ਮਿਲ ਜੂਗਾ ਜੀ। ਜਿਹੜਾ ਪਿੱਛੇ ਆਪਾਂ ਦੇਖਿਆ ਸੀਗਾ ਉਹ ਇੱਕ ਤਰ੍ਹਾਂ ਦਾ ਸਟੋਰ ਰੂਮ ਵਾਂਗੂ ਇਹਨਾਂ ਨੇ ਬਣਾਇਆ ਹੋਇਆ। ਸਕਰੀਨ ਤੇ ਬਾਕੀ ਵੀਡੀਓ ਚੱਲ ਰਹੀ ਹੈ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂਗੀ। ਤੇ ਸਾਰਾ ਕੁਝ ਟੋਟਲ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਇੱਕ ਕਮਰਾ ਤੁਹਾਨੂੰ ਇੱਧਰਲੀ ਸਾਈਡ ਮਿਲ ਜੂਗਾ, ਆ ਵੀ ਪੂਰਾ ਖੁੱਲਾ ਡੁੱਲਾ ਆਪਾਂ ਨੂੰ ਮਿਲ ਜੂਗਾ। ਏਸੀ ਦੀ ਫਿਟਿੰਗ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ। ਬਾਕੀ ਲਾਈਟਿੰਗ ਦਾ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆਗਾ। ਤੇ ਅੰਦਰ ਦੀ ਅੰਦਰ ਕਾਫੀ ਚੀਜ਼ਾਂ ਬਣੀਆਂ ਹੋਈਆਂ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਜੀ। ਕੋਠੀ ਦਾ ਜਿਹੜਾ ਨਕਸ਼ਾ ਬਹੁਤ ਵਧੀਆ ਤੇ ਸੋਹਣਾ ਹੈਗਾ। ਇਹਨਾਂ ਨੇ ਨਕਸ਼ਾ ਪਹਿਲਾਂ ਬਣਵਾਇਆ ਸੀਗਾ, ਫੇਰ ਕੋਠੀ ਇਹਨਾਂ ਨੇ ਪਾਈ ਸੀਗੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ। ਤੁਹਾਨੂੰ ਮੈਂ ਪਹਿਲਾਂ ਵੀ ਕਹਿ ਤਾ ਵੀ ਤੁਹਾਨੂੰ ਸਾਰਾ ਕੁਝ ਵਧੀਆ ਤਰੀਕੇ ਨਾਲ ਦੇਖਣ ਨੂੰ ਮਿਲ ਜੂਗਾ ਜੀ।
ਤੇ ਵਿਹੜਾ ਵੀ ਆਪਾਂ ਨੂੰ ਮਿਲ ਜੂਗਾ ਤੇ ਜੇ ਆਪਾਂ ਅੰਦਰ ਗੱਡੀ ਗੁੱਡੀ ਲਿਆਉਣੀ ਹੋਵੇ ਤਾਂ ਗੱਡੀ ਵੀ ਆਰਾਮ ਨਾਲ ਲੱਗ ਜੂਗੀ। ਤੇ ਬੈਕ ਸਾਈਡ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰਾ ਕੁਝ ਬੈਕ ਸਾਈਡ ਤੋਂ ਵੀ ਮੈਂ ਦਿਖਾ ਦਿੰਦਾ। ਉੱਪਰ ਜਾਣ ਵਾਸਤੇ ਵੀ ਤੁਹਾਨੂੰ ਪੌੜੀਆਂ ਮਿਲ ਜਾਣਗੀਆਂ। ਤੇ ਪਹਿਲਾਂ ਤਾਂ ਤੁਹਾਨੂੰ ਮੈਂ ਪਰਲੀ ਸਾਈਡ ਦਿਖਾ ਦਿੰਦਾ ਜੀ। ਪਰਲੀ ਸਾਈਡ ਪਸ਼ੂਆਂ ਵਾਲਾ ਬਣਿਆ ਹੋਇਆ, ਬੈਕ ਸਾਈਡ ਕਾਫੀ ਆਪਾਂ ਨੂੰ ਜਗ੍ਹਾ ਮਿਲ ਜੂਗੀ ਤੇ ਵਿਹੜਾ ਬੈਕ ਸਾਈਡ ਵੀ ਆਪਾਂ ਨੂੰ ਕਾਫੀ ਮਿਲ ਜੂਗਾ, ਕੱਚੀ ਰਸੋਈ ਮਿਲ ਜੂਗੀ, ਬੈਕ ਸਾਈਡ ਬਾਥਰੂਮ ਵਗੈਰਾ ਬਣਿਆ ਹੋਇਆ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਲਓ ਜੀ। ਆਹ ਤੂੜੀ ਵਾਲਾ ਆ ਗਿਆ, ਇੱਧਰਲੀ ਸਾਈਡ ਤਾਂ ਤੂੜੀ ਪਈ ਆ ਤੇ ਦੂਜੀ ਸਾਈਡ ਆਪਾਂ ਨੂੰ ਪਸ਼ੂ ਮਿਲ ਜਾਣਗੇ, ਪਸ਼ੂ ਖੜੇ ਆ। ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਹੋਊਗਾ ਜੀ। 8 ਵਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ ਤੇ 8 ਵਿਸਵੇ ਬਹੁਤ ਡਬਲ ਜਗ੍ਹਾ ਹੋ ਜਾਂਦੀ ਹੈ, ਕੋਈ ਥੋੜੀ ਨਹੀਂ ਹੁੰਦੀ। ਬਾਕੀ ਤੁਸੀਂ ਆਪ ਹੀ ਦੇਖ ਲਓ ਸਾਰੀ ਜਗ੍ਹਾ ਤੇ ਸਾਰੀ ਕੋਠੀ ਤੁਹਾਨੂੰ ਮੈਂ ਦਿਖਾਈ ਰਿਹਾ ਜੀ। ਬਾਕੀ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਲਾਜ਼ਮੀ ਦੱਸਦੇ ਰਹੋ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਸ਼ੇਅਰ ਕਰ ਦਿਓ ਅੱਗੇ। ਤੇ ਪਹਿਲੀ ਵਾਰ ਤੁਸੀਂ ਆਏ ਹੋ ਜੀ ਤੇ ਤੁਸੀਂ ਵੀ ਆਪਦੀ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਚਾਹੇ ਪਿੰਡ 'ਚੋਂ ਦੇਖ ਰਹੇ ਹੋ, ਚਾਹੇ ਸ਼ਹਿਰ 'ਚੋਂ ਦੇਖ ਰਹੇ ਹੋ, ਕੁਛ ਵੀ ਹੈ ਤੁਹਾਡੇ ਕੋਲੇ ਕੋਠੀ ਆ, ਘਰ, ਮਕਾਨ, ਹਵੇਲੀ, ਮਹਿਲ, ਜਿੱਥੋਂ ਵੀ ਦੇਖ ਰਹੇ ਹੋ, ਆਪਣੇ ਕੋਲੇ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ 10-12 ਫੋਟੋਆਂ 'ਚ ਤੇ ਵੀਡੀਓ ਪ੍ਰੋਪਰ ਬਣਾ ਕੇ ਭੇਜਿਆ ਕਰੋ, ਜਿਵੇਂ ਕਿ ਇਹਨਾਂ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਆ। ਪੂਰੀ ਵੀਡੀਓ ਫੋਨ ਨੂੰ ਟੇਢਾ ਕਰਕੇ ਇਹਨਾਂ ਨੇ ਬਣਾਈ ਹੈ ਤੇ ਫੋਨ ਨੂੰ ਟੇਢਾ ਫੜ ਕੇ ਵੀਡੀਓ ਬਣਾਈ ਹੈ ਤੇ ਬਿਲਕੁਲ ਆਰਾਮ ਨਾਲ ਬਣਾਈ ਹੈ, ਪੂਰੀ ਸੋਹਣੀ ਬਣਾਈ ਹੈ। ਤੁਸੀਂ ਵੀ ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਲਾਜ਼ਮੀ ਭੇਜ ਦਿਓ ਆਪਣੇ ਕੋਲੇ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ ਤੇ ਨਾਲ ਦੀ ਨਾਲ ਤੁਹਾਨੂੰ ਮੈਂ ਲੋਕੇਸ਼ਨ ਵਗੈਰਾ ਵੀ ਕਨਫਰਮ ਕਰਵਾ ਦਿੰਦਾ ਜੀ। ਆਪਣੇ ਕੋਲੇ ਮੁੱਲਾਂਪੁਰ ਦਾਖਾਂ ਤੋਂ ਆਹ ਕੋਠੀ ਪਹੁੰਚੀ ਆ, ਮੁੱਲਾਂਪੁਰ ਦਾਖਾਂ ਲੁਧਿਆਣਾ ਜੀ। ਤੇ ਕੋਠੀ ਦੀ ਆਪਾਂ ਗੱਲ ਕਰੀਏ, ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਡਿਮਾਂਡ ਇਹਨਾਂ ਨੇ 32 ਲੱਖ ਰੁਪਈਆ ਕਿਹਾ ਹੈਗਾ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਬਹਿ ਕੇ ਕਰ ਲਾਂਗੇ, ਇੱਕ ਵਾਰੀ ਸਿਰਫ 32 ਲੱਖ ਰੁਪਈਆ ਡਿਮਾਂਡ ਹੈਗੀ। ਇਹਦੇ ਵਿੱਚ ਆਪਾਂ ਨੂੰ ਟੋਟਲ 4 ਤਾਂ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ ਤੇ ਤੁਸੀਂ ਦੇਖੇ ਵੀ ਸੀਗੇ, ਪੂਰੇ ਖੁੱਲੇ ਡੁੱਲੇ ਆਪਾਂ ਬੈੱਡਰੂਮ ਤੁਹਾਨੂੰ ਦਿਖਾਏ ਸੀਗੇ। ਤੇ ਵਧੀਆ ਪਾਣੀ ਦੀ ਸਪਲਾਈ ਹੈ, ਮੋਟਰ ਵਧੀਆ ਲੱਗੀ ਹੋਈ ਹੈ ਜੀ। ਤੇ ਬਾਥਰੂਮ ਏਰੀਆ ਵੀ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲ ਜੂਗਾ ਜੀ। ਤੁਸੀਂ ਦੇਖ ਲਓ, ਟੂਟੀਆਂ ਟਾਟੀਆਂ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਗੇਟ ਗੂਟ ਸਾਰੇ ਲੱਗੇ ਹੋਏ ਨੇ, ਜੋੜੀਆਂ ਦਾ ਸਾਰਾ ਕੰਮ ਹੋਇਆਗਾ। ਬਾਕੀ ਰੰਗ ਸਾਰੀ ਕੋਠੀ ਇਹਨਾਂ ਨੇ ਕਰਵਾ ਰੱਖੀ ਹੈ। ਤੇ ਕੋਠੀ ਜਿਹੜੀ ਆਹ ਕਿਉਂ ਵੇਚਣੀ ਆ, ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ, ਜਿਹੜੇ ਮਾਲਕ ਨੇ ਆਪ ਸਾਰਾ ਪਰਿਵਾਰ ਬਾਹਰ ਚੱਲੇਗਾ, ਬਸ ਤਾਂ ਹੀ ਇਹਨਾਂ ਨੇ ਆਪਦੀ ਜਿਹੜੀ ਕੋਠੀ ਹੈ ਸੇਲ ਕਰਨੀ ਹੈ ਜੀ, ਹੋਰ ਕੋਈ ਰੀਜ਼ਨ ਨਹੀਂ ਹੈਗਾ। ਬਾਕੀ ਵਿਹੜਾ ਤੁਸੀਂ ਦੇਖ ਲਓ, ਬੈਕ ਸਾਈਡ ਵੀ ਵਿਹੜਾ ਮਿਲ ਜੂਗਾ ਤੇ ਕੋਠੀ ਦੇ ਫਰੰਟ ਤੇ ਥੋੜਾ ਜਿਹਾ ਆਪਾਂ ਨੂੰ ਮਿਲ ਜੂਗਾ ਜੀ। ਜੇ ਗੱਡੀ ਵਗੈਰਾ ਲਿਆਉਣੀ ਹੋਵੇ ਤਾਂ ਆਰਾਮ ਨਾਲ ਦੋ ਗੱਡੀਆਂ ਇੱਥੇ ਲੱਗ ਹੀ ਜਾਣਗੀਆਂ। ਬਾਕੀ ਕੋਈ ਵੀ ਦੇਖਣ ਦਾ ਚਾਹਵਾਨ ਹੈਗਾ ਤਾਂ ਮੁੱਲਾਂਪੁਰ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੀ। ਆਹ ਜਿਹੜੀ ਕੋਠੀ ਹੈ ਇਹਦੀ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਸਾਰਾ ਹਸਪੀਟਲ ਆ, ਨਰਸਿੰਗ ਹੋਮ ਬੈਕ ਸਾਈਡ ਆਪਾਂ ਨੂੰ ਆਹ ਕੋਠੀ ਮਿਲੂਗੀ ਜੀ ਤੇ ਸਾਰਾ ਹਸਪੀਟਲ ਦੇ ਨਾਲ ਆਪਾਂ ਨੂੰ ਆਹ ਕੋਠੀ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਲਿਓ। ਕੋਈ ਗੱਲ ਕਰਨੀ ਹੈ ਤਾਂ ਮਾਲਕ ਦਾ ਨੰਬਰ ਹੈ ਜੀ 8872322556। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ, 8872322556। ਜਿਹੜੀ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰਕੇ ਤੇ ਤੁਸੀਂ ਜਾ ਕੇ ਦੇਖ ਕੇ ਤੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਤੇ ਜਦੋਂ ਤੁਸੀਂ ਘਰੋਂ ਚੱਲੋਗੇ, ਤੁਰੋਗੇ ਤਾਂ ਮਾਲਕ ਨੂੰ ਇੱਕ ਵਾਰੀ ਪਹਿਲਾਂ ਫੋਨ ਲਾਜ਼ਮੀ ਕਰ ਲਿਓ, ਕਿਉਂਕਿ ਕਈ ਵਾਰੀ ਹੁੰਦਾ ਜੀ ਮਾਲਕ ਬਾਹਰ ਗਏ ਹੁੰਦੇ ਆ ਜਾਂ ਬਿਜ਼ੀ ਹੁੰਦੇ ਆ ਤੇ ਆਪਾਂ ਕਈ ਵਾਰੀ ਬਿਨਾਂ ਪੁੱਛੇ ਘਰੋਂ ਚਲੇ ਜਾਂਦੇ ਆ ਜੀ ਤੇ ਉੱਥੇ ਜਾ ਕੇ ਪਤਾ ਲੱਗਦਾ ਵੀ ਮਾਲਕ ਤਾਂ ਹੈ ਨਹੀਂ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਪਹਿਲਾਂ ਫੋਨ ਕਰਿਆ ਚੰਗਾ ਰਹਿੰਦਾ ਗਾ। ਬਾਕੀ ਜੋ ਵੀ ਜਾਣਕਾਰੀ ਲੈਣੀ ਹੈ ਤੁਸੀਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੈ ਚਾਹੇ ਤੁਸੀਂ ਮਾਲਕ ਨੂੰ ਫੋਨ ਲਗਾ ਸਕਦੇ ਹੋ ਜੀ। ਬਾਕੀ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ, ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸੋ ਜੀ, ਲਾਜ਼ਮੀ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਪਸੰਦ ਆਈ ਹੈ ਤੁਹਾਨੂੰ ਵੀਡੀਓ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਆਪਾਂ ਚੈਨਲ ਤੇ ਹਰ ਰੋਜ਼ ਵੀਡੀਓ ਲੈ ਕੇ ਆਉਂਦੇ ਹਾਂ ਤੇ ਤੁਹਾਨੂੰ ਹਰ ਰੋਜ਼ ਵੀਡੀਓ ਪਸੰਦ ਆਉਂਦੀ ਹੈ ਤੇ ਮੈਂ ਉਮੀਦ ਕਰਦਾ ਆਹ ਵੀਡੀਓ ਵੀ ਤੁਹਾਨੂੰ ਬਹੁਤ ਪਸੰਦ ਆਊਗੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਲਈ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਵੇਚਣਾ, ਜੇਕਰ ਤੁਸੀਂ ਚਾਹੁੰਦੇ ਹੋ ਆਪਦੇ ਕੋਲੇ, ਤੁਹਾਡੇ ਕੋਲੇ ਕੋਠੀ ਆ, ਘਰ ਆ, ਮਕਾਨ ਹੈ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਆਪਣੇ ਕੋਲੇ ਭੇਜ ਦਿਓ। ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਵੱਟਸਅੱਪ ਨੰਬਰ ਆਪਣਾ 73800 ਪੂਰਾ 26173। ਆਪਣੇ ਕੋਲੇ ਭੇਜੋ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।